ਤਾਂ ਮੇਲਾ ਉਮਰਾ ਨੰਗਲ ਦਾ ਇੱਕ ਵਾਰ ਫਿਰ ਪੂਰੇ ਜੋਸ਼ ਤੇ ਉਤਸ਼ਾਹ ਦੇ ਨਾਲ ਸ਼ੁਰੂ ਹੋ ਗਿਆ ਹੈ। ਪਰਮਰਾਜ ਸਿੰਘ
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ ਸੈਂਤੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਉਮਰਾ ਨੰਗਲ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਅਠਾਰਵਾਂ ਮੇਲਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਚੋਟੀ ਦੀਆਂ ਕਬੱਡੀ ਦੀਆਂ ਟੀਮਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ।
ਕਬੱਡੀ ਕਲੱਬ ਦੀ ਟੀਮ ਦੇ
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਕਲੱਬਾਂ ਦੇ ਮੈਚ ਜਿਹੜੇ ਨੇ ਕਰਵਾਏ ਜਾ ਰਹੇ ਨੇ। ਪਰਮਰਾਜ ਸਿੰਘ ਉਮਰਾ ਨੰਗਲ ਆਈ ਜੀ ਆਈ ਪੀ ਐਸ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਦੋ ਰੋਜ਼ਾ ਮੇਲਾ ਜਿਹੜਾ ਇਹ ਤੀਹ ਨਵੰਬਰ ਤੇ ਇੱਕ ਦਸੰਬਰ ਨੂੰ ਜਿਹੜਾ ਇੱਥੇ ਸ਼ੁਰੂ ਹੋਏਗਾ। ਤਾਂ ਤੁਸੀਂ ਦੇਖ ਸਕਦੇ ਹੋ ਕਬੱਡੀ ਦੀਆਂ ਚੋਟੀ ਦੀਆਂ ਟੀਮਾਂ। ਪਿਛਲੇ ਕੁਝ ਸਾਲ ਜਿਹੜਾ ਉਮਰਾ ਨੰਗਲ ਦਾ ਮੇਲਾ ਸੀ ਇਹ ਨਹੀਂ ਸੀ ਹੋ ਪਾਇਆ, ਪਰ ਫਿਰ ਇੱਕ ਵਾਰ ਫਿਰ ਤੋਂ ਨਵੇਂ ਸਿਰੇ ਤੋਂ ਜਿਹੜਾ ਅਠਾਰਵਾਂ ਮੇਲਾ ਉਮਰਾ ਨੰਗਲ ਦਾ ਹੈ ਉਹ ਸ਼ੁਰੂ ਕਰਵਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਚੋਟੀ ਦੇ ਜਿਹੜੇ ਕਲੱਬ ਨੇ ਉਹ ਇਸ ਜਗ੍ਹਾ ਦੇ ਉੱਤੇ ਜਿਹੜੇ ਮੇਲੇ ਨੇ, ਜਿਹੜੇ ਕਬੱਡੀ ਦੇ ਮੈਚ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਕਰਵਾ ਰਹੇ ਨੇ। ਤਾਂ ਚੋਟੀ ਦੀਆਂ ਟੀਮਾਂ ਦੇ ਦੋ ਰੋਜ਼ਾ ਦੇ ਕੱਲ ਜਿਹੜਾ ਮੇਲਾ ਉਸ ਦੇ ਵਿੱਚ ਕੱਲ ਜਿਹੜੇ ਸੱਭਿਆਚਾਰਕ ਮੇਲਾ ਜਿਹੜਾ ਕਰਵਾਇਆ ਜਾਏਗਾ। ਤੇ ਸਰਦਾਰ ਪਰਮਰਾਜ ਸਿੰਘ ਉਮਰਾ ਨੰਗਲ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ, ਅਮਰਰਾਜ ਸਿੰਘ ਅੰਗਦ ਤੇ ਸੁਖਰਾਜ ਸਿੰਘ ਉਮਰਾ ਨੰਗਲ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਜਿਹੜੇ ਉਮਰਾ ਨੰਗਲ ਸਾਹਿਬ ਸਾਡੇ ਨਾਲ ਨੇ।
ਦਾ ਬੱਬਰ ਸ਼ੇਰ
ਤਾਂ
ਯਾਰ ਆ ਵੇਖ ਨਾ,
ਇਸ ਜਗ੍ਹਾ ਦੇ ਉੱਤੇ ਜੀ
ਕਬੱਡੀ ਖੇਡੀ ਆਪਾਂ ਤਗੜੀ ਬਈ।
ਅੱਜ ਪੰਜਾਬ ਪੁਲਿਸ ਦੇ ਵਿੱਚ ਮਾਣ ਆ ਸਾਨੂੰ।
ਤਾਂ ਉਮਰਾ ਨੰਗਲ ਜਿਹੜੇ ਉਮਰਾ ਨੰਗਲ ਸਾਹਿਬ ਸਾਡੇ ਨਾਲ ਨੇ, ਉਮਰਾ ਉਮਰਾ ਨੰਗਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ। ਸਾਡੇ ਇਸ ਮਾਝੇ ਦੇ ਵਿੱਚ ਅਠਾਰ੍ਹਵਾਂ ਉਮਰਾ ਨੰਗਲ ਮੇਲਾ ਇੱਕ ਵਾਰ ਫੇਰ ਸ਼ੁਰੂ ਹੋ ਗਿਆ ਜੀ।
ਰੋਮ ਵੀ ਹੈ ਇਸ ਵੇਲੇ ਕਬੱਡੀ ਪਾਉਣ ਦੇ ਲਈ ਰੋਮ ਵੀ ਇਸ ਵੇਲੇ ਦੇਵੀਗੜ੍ਹ ਵਾਲਾ ਹੈ, ਜ਼ਿਲ੍ਹੇ ਪਟਿਆਲੇ ਦੀ ਗੱਲ ਚੱਲਦੀ ਹੈ ਮੇਰੇ ਮਿੱਤਰੋ।
ਇੱਕ ਸੈਕਿੰਡ, ਬੰਦ ਕਰਾ ਦੇ ਮਾੜਾ ਜਿਹਾ।
ਉਧਰ ਸਾਡੇ ਗੁਰਜਿੰਦਰ ਧਾਲੀਵਾਲ ਹੋਰਾਂ ਦਾ, ਹੀਰਾ ਧਾਲੀਵਾਲ, ਗੋਪੀ ਧਾਲੀਵਾਲ, ਗਿੱਲ ਧਾਲੀਵਾਲ ਤੇ ਜਿੰਦਰ ਵਿਰਕ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਵੀਰਾਂ ਦਾ।
ਤਾਂ ਆਵਾਜ਼ ਜਿਹੜੀ ਘੱਟ ਕਰਵਾਉਂਦੇ ਆ ਇੱਕ ਵਾਰ। ਤਾਂ ਇਸ ਜਗ੍ਹਾ ਦੇ ਉੱਤੇ
ਹਾਂਜੀ ਸਰ।
ਤਾਂ ਉਮਰਾ ਨੰਗਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਮਾਝੇ ਇੱਕ ਵਾਰ ਫਿਰ ਤੁਹਾਨੂੰ ਵਿੱਚ ਫਿਰ ਉਮਰਾ ਨੰਗਲ ਪਰਿਵਾਰ ਨੇ ਇੱਕ ਵਾਰੀ ਫਿਰ ਮੇਲਾ ਜਿਹੜਾ ਇਹਦੇ ਸ਼ੁਰੂ ਕਰਵਾਇਆ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਇੰਤਜ਼ਾਰ ਸੀ, ਕੀ ਕਹਿਣਾ ਚਾਹੁੰਦੇ ਹੋ?
ਐਕਚੁਅਲੀ ਪਿਛਲੇ ਦੋ ਹਜ਼ਾਰ ਉੱਨੀ ਤੋਂ ਕੋਵਿਡ ਆਉਣ ਦੀ ਵਜ੍ਹਾ ਕਰਕੇ ਨਹੀਂ ਕਰਾ ਸਕੇ, ਸੋ ਛੇ ਸਾਲਾਂ ਬਾਅਦ ਕਰਾ ਰਹੇ ਹਾਂ।
ਜੀ ਜੀ ਜੀ।
ਉਹ ਵੀ ਇਲਾਕੇ ਔਰ ਨਗਰ ਵੱਲੋਂ ਬੜੀ ਡਿਮਾਂਡ ਸੀਗੀ ਕਿ ਆਪਣਾ ਮੇਲਾ ਬੜਾ ਮਾਝੇ ਦਾ ਮਸ਼ਹੂਰ ਮੇਲਾ ਸੀ।
ਜੀ ਜੀ।
ਸੋ ਦੁਬਾਰਾ ਫਿਰ ਆਪਣੇ ਸਹਿਯੋਗੀਆਂ ਦੇ ਨਾਲ, ਸਹਿਯੋਗ ਦੇ ਨਾਲ ਇਹ ਮੇਲਾ ਆਰੰਭ ਕਰਾਇਆ।
ਜੀ।
ਸੋ ਦੋ ਰੋਜ਼ਾ ਮੇਲਾ ਹੈਗਾ।
ਜੀ।
ਅੱਜ ਦਾ ਦਿਨ ਜਿਹੜਾ ਉਹ 'ਚ ਫ੍ਰੀ ਮੈਡੀਕਲ ਕੈਂਪ ਅਤੇ ਉਹਦੇ ਨਾਲ ਕਬੱਡੀ ਦੇ ਟੂਰਨਾਮੈਂਟ ਹੋ ਰਹੇ ਨੇ।
ਜੀ ਜੀ।
ਸੋ ਕੱਲ੍ਹ ਨੂੰ ਜਿਹੜਾ ਹੈਗਾ ਉਹ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਏਗਾ।
ਉਮਰਾ ਨੰਗਲ ਸਾਹਿਬ, ਜਿਹੜਾ ਸਭ ਤੋਂ ਪਹਿਲਾਂ ਅੱਜ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਕੈਂਪ ਲਾਇਆ ਗਿਆ, ਉਸ ਕੈਂਪ ਦੇ ਵਿੱਚ ਜਿਹੜੇ ਸੀ ਮੁਫਤ ਮੈਡੀਸਨ ਦਿੱਤੀਆਂ ਗਈਆਂ ਜਾਂ ਚੈੱਕਅਪ, ਕੈਂਸਰ ਦਾ ਵੀ ਚੈੱਕਅਪ ਹੋਇਆ ਜੀ?
ਉਹਦੇ 'ਚ ਜਿਹੜੇ ਕੈਂਸਰ ਦੇ ਸਾਡੇ ਮੇਨ ਐਂਬੈਸਡਰ ਨੇ ਕੁਲਵੰਤ ਧਾਲੀਵਾਲ ਵੱਡੇ ਵੀਰ, ਉਹ ਯੂਕੇ ਬੇਸਡ ਨੇ, ਉਹਨਾਂ ਦੀ ਸੰਸਥਾ ਹੈਗੀ ਵਰਲਡ ਕੈਂਸਰ ਕੇਅਰ।
ਜੀ ਜੀ।
ਸੋ ਉਹ ਜਦੋਂ ਤੋਂ ਅਸੀਂ ਮੇਲਾ ਆਰੰਭ ਕੀਤਾ ਉਦੋਂ ਤੋਂ ਹੀ ਸਾਡੇ ਨਾਲ ਜੁੜੇ ਨੇ, ਹਰ ਸਾਲ ਹੀ ਉਹ ਆਉਂਦੇ ਨੇ। ਤੋ ਇਸ ਦੇ ਵਿੱਚ ਕੈਂਸਰ ਦੇ ਫ੍ਰੀ ਟੈਸਟ, ਅੱਖਾਂ ਦੇ ਡਾਕਟਰ ਆਏ ਨੇ, ਕੰਨ ਈ ਐਨ ਟੀ ਵਾਲੇ ਆਏ ਨੇ, ਜਨਰਲ ਮੈਡੀਕੇਸ਼ਨ ਵਾਲੇ ਆਏ ਨੇ ਔਰ ਔਰਥੋ ਦੇ ਡਾਕਟਰ ਆਏ ਨੇ।
ਜੀ।
ਉਹ ਉਹਨਾਂ ਦੀਆਂ ਐਂਬੂਲੈਂਸਿਸ ਦੇ ਵਿੱਚ ਹੀ ਉਹਨਾਂ ਦੀਆਂ ਲੈਬੋਰਟਰੀਆਂ ਨੇ, ਉਹਨਾਂ ਦੇ ਐਮ ਆਰ I machine ਵਗੈਰਾ ਵੀ ਉਹਦੇ ਵਿੱਚ ਹੀ ਆ।
ਜੀ। Right sir.
ਸੋ ਉਹਦੇ 'ਚ ਚੈੱਕਅਪ ਚੱਲ ਰਹੀ ਹੈ ਔਰ ਫ੍ਰੀ ਮੈਡੀਕੇਸ਼ਨ ਦਿੱਤੀ ਜਾ ਰਹੀ ਹੈ।
ਅੱਜ ਸਰ ਜਿਹੜੇ ਮੈਚ ਕਰਾਏ ਜਾਂਦੇ ਨੇ, ਚੋਟੀ ਦੇ ਕਲੱਬ ਨੇ ਪੰਜਾਬ ਦੇ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਅੱਜ ਦੇ ਦਿਨ ਸਾਰੇ ਦਿਨ ਮੈਚ ਹੋਣੇ ਨੇ ਜੀ?
ਸ਼ੁਰੂਆਤ ਤੇ ਅਸੀਂ ਪਿੰਡ ਦੀਆਂ ਟੀਮਾਂ ਤੋਂ ਕਰਦੇ ਹਾਂ।
ਜੀ।
ਸੋ ਹੁਣ ਦੁਪਹਿਰੋਂ ਬਾਅਦ ਜਿਹੜੀਆਂ ਪੰਜਾਬ ਦੀਆਂ ਅਕੈਡਮੀਆਂ ਨੇ ਉਹ ਸ਼ਿਰਕਤ ਕਰ ਰਹੀਆਂ ਨੇ।
ਜੀ। ਉਮਰਾ ਨੰਗਲ ਸਾਹਿਬ, ਇੱਕ ਤੁਸੀਂ ਤੁਹਾਡੇ ਵੱਲੋਂ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਸੀ, ਇਲਾਕੇ ਦੇ ਮੋਹਤਬਾਰ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਸੀ, ਇਸ ਵਾਰ ਵੀ ਸਨਮਾਨਿਤ ਕੀਤਾ ਜਾ ਰਿਹਾ ਜੀ?
ਹਾਂਜੀ, ਪਰਿਵਾਰ ਆਏ ਹੋਏ ਨੇ ਜੀ, ਅੱਤਵਾਦ ਪੀੜਤ ਪਰਿਵਾਰ। ਸੋ ਉਹਨਾਂ ਨੂੰ ਜੋ ਥੋੜ੍ਹੀ ਬਹੁਤੀ ਸਾਡੇ ਵੱਲੋਂ ਮਾਇਕ ਸਹਾਇਤਾ ਹੁੰਦੀ ਹੈ ਉਹ ਦਿੱਤੀ ਜਾਂਦੀ ਹੈ।
ਜੀ।
ਸੋ ਉਸ ਤੋਂ ਇਲਾਵਾ ਜਿਹੜੇ ਅਪਾਹਜ ਲੋਕ ਨੇ ਉਹਨਾਂ ਨੂੰ ਵਾਸਤੇ ਟਰਾਈਸਾਈਕਲ ਉਹ ਦੇਈਦੇ ਨੇ।
ਜੀ
ਸੋ ਜਿੰਨਾ ਵੀ ਸਾਡੇ ਵੱਲੋਂ ਸਰਦਾ ਬਣਦਾ ਅਸੀਂ ਹਰੇਕ ਦੀ ਮਦਦ ਕਰੀਦੀ।
ਜਿੰਨਾ ਵੀ ਜੀ, ਬਿਲਕੁਲ। ਉਮਰਾ ਨੰਗਲ ਸਾਹਿਬ, ਲੋਕਾਂ ਦੇ ਕਿੰਨੀ ਕੁ ਡਿਮਾਂਡ ਸੀ? ਕੋਵਿਡ ਤੋਂ ਬਾਅਦ ਟਫ ਹੋ ਗਿਆ ਸੀਗਾ, ਬਟ ਲੋਕ ਹਰ ਵਾਰੀ ਯਾਦ ਕਰਦੇ ਸੀਗੇ ਕਿ ਨਹੀਂ ਉਮਰਾ ਨੰਗਲ ਦਾ ਮੇਲਾ ਜਿਹੜਾ ਇਹ ਹੋਣਾ ਚਾਹੀਦਾ। ਇਹਦਾ ਕਿੰਨਾ ਕੁ ਉਦੋਂ ਲੋਕਾਂ ਦਾ ਪਿਆਰ ਸੀ ਕਿਹਾ ਜਾ ਸਕਦਾ, ਦਬਾਅ ਨਹੀਂ ਕਿਹਾ ਜਾ ਸਕਦਾ।
ਪਿਆਰ ਹੀ ਹੈ ਜੀ, ਕਿਉਂਕਿ ਮੈਨੂੰ ਯਾਦ ਆ ਜਦੋਂ ਅਸੀਂ ਪਹਿਲੀ ਵਾਰੀ ਮੇਲਾ ਕਰਾਇਆ ਦੋ ਹਜ਼ਾਰ ਦੋ 'ਚ, ਤੋਂ ਉਦੋਂ ਸਾਡੇ ਪਿੰਡ ਦੀ ਸੰਗਤ ਹੀ ਸੀਗੀ।
ਜੀ ਜੀ
ਫਿਰ ਹੌਲੀ ਹੌਲੀ ਜਿਵੇਂ ਆਲੇ ਦੁਆਲੇ ਪਿੰਡਾਂ 'ਚ ਪਤਾ ਲੱਗਿਆ, ਰਈਏ, ਬਿਆਸ, ਬਾਬਾ ਬਕਾਲਾ ਸਾਹਿਬ ਤੋਂ ਤੋਂ ਸੰਗਤ ਆਉਣੀ ਸ਼ੁਰੂ ਹੋਈ।
ਜੀ ਜੀ
ਹੁਣ ਮਹਾਰਾਜ ਦੀ ਕਿਰਪਾ ਨਾਲ ਬੜੇ ਦੂਰੋਂ ਦੂਰੋਂ ਲੋਕ, ਗੁਰਦਾਸਪੁਰ ਤੋਂ, ਬਟਾਲੇ ਤੋਂ, ਸਾਰੇ ਪੰਜਾਬ ਤੋਂ ਹੀ ਆਏ ਨੇ।
ਸਾਰੇ ਪੰਜਾਬ ਤੋਂ ਹੀ ਆਏ ਜੀ। ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਿਆ ਇਸ ਮੇਲੇ ਦੇ।
ਸੋ ਇਸੇ ਤਰ੍ਹਾਂ ਹੌਲੀ ਹੌਲੀ ਜੀ।
ਉਮਰਾ ਨੰਗਲ ਸਾਹਿਬ, ਕੱਲ ਜਿਹੜਾ ਸੱਭਿਆਚਾਰਕ ਮੇਲਾ ਨਾ, ਉਸ ਦੇ ਵਿੱਚ ਜਿਹੜੇ ਖਿਡਾਰੀ ਕਿਹੜੇ ਨੇ, ਸਾਹਮਣੇ ਨਜ਼ਾਰਾ ਦੇਖ ਸਕਦੇ ਹੋ ਤੁਸੀਂ ਕਬੱਡੀ ਦਾ। ਉਮਰਾ ਨੰਗਲ ਸਾਹਿਬ, ਕੱਲ ਕਿਹੜੇ ਕਿਹੜੇ ਜਿਹੜੇ ਨੇ ਗਾਇਕ ਜਿਹੜੇ ਨੇ ਫਨ ਦਾ ਮੁਜ਼ਾਹਰਾ ਕਰਨਗੇ ਜੀ?
ਕੱਲ੍ਹ ਮੇਨ ਤੇ ਗੁਲਾਬ ਸਿੱਧੂ ਹੈਗਾ, ਅਰਨੇਤ ਆ, ਰਾਜਵੀਰ ਜਵੰਦਾ, ਅਤੇ ਉਦੋਂ ਸੁਲਤਾਨਾ ਹੈ ਜਿਹੜੇ ਨੂਰਾ ਸੁਲਤਾਨਾ, ਤੋਂ ਹੋਰ ਬੜੇ
ਜੀ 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 ਜੀ
ਗਾਇਕ ਆ ਰਹੇ ਨੇ।
ਜੀ
ਸੋ ਕੱਲ੍ਹ ਵੀ ਮੈਂ ਬੇਨਤੀ ਕਰਾਂਗਾ ਆਪਣੇ ਇਲਾਕੇ ਦੀ ਸੰਗਤ ਨੂੰ ਕਿ ਦੁਪਹਿਰੇ ਬਾਰਾਂ ਵਜੇ ਤੋਂ ਅਸੀਂ ਆਰੰਭ ਕਰਾਂਗੇ ਔਰ ਸ਼ਾਮ ਨੂੰ ਦੀ ਸਮਾਪਤੀ ਹੋਏਗੀ।
ਜੀ ਜੀ ਉਮਰਾ ਨੰਗਲ ਸਾਹਿਬ, ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ। ਇਸ ਇਲਾਕੇ ਦੀ ਇਹ ਬੜੀ ਵੱਡੀ ਮੰਗ ਸੀ ਔਰ ਪੰਜਾਬ ਦੇ ਵਿੱਚ ਫੇਮਸ ਮੇਲਿਆਂ ਦੇ ਲਈ ਇਸ ਜਗ੍ਹਾ ਤੇ, ਕਿਉਂਕਿ ਨਸ਼ਿਆਂ ਤੋਂ ਤੁਸੀਂ ਹਮੇਸ਼ਾ ਪ੍ਰੇਰਨਾ ਦਿੱਤੀ ਕਿ ਲੋਕ ਨਸ਼ਿਆਂ ਤੋਂ ਦੂਰ ਰਹਿਣ, ਬੱਚੇ ਨਸ਼ਿਆਂ ਤੋਂ ਬਚਣ, ਔਰ ਆਪ ਵੀ ਤੁਸੀਂ ਐਫਰਟ ਕਰਦੇ ਜੇ, ਮਦਦ ਵੀ ਕਰਦੇ ਜੇ ਔਰ ਨੌਜਵਾਨੀ ਨੂੰ ਸੇਧ ਦਿੰਦੇ ਜੇ ਜੀ। ਇਸ ਤੇ ਕੋਈ ਟਿੱਪਣੀ ਕਰਨਾ
ਚਲੋ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ?
Thank you.
ਤਾਂ ਅੰਗਦ ਸੁਖਰਾਜ ਜੀ ਵੀ ਸਾਡੇ ਨਾਲ। ਤੇ ਅੰਗਦ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਵੀ ਬੜੀ ਐਫਰਟ ਕੀਤੀ ਇਸ ਵਾਰ। ਸ਼ੁਰੂ ਹੁੰਦੇ ਤੁਸੀਂ ਛੋਟੇ ਸੀਗੇ ਜਦੋਂ ਇਹ ਉਮਰਾ ਨੰਗਲ ਮੇਲਾ ਸ਼ੁਰੂ ਹੋਇਆ, ਫਿਰ ਹਰ ਸਾਲ ਤਾਂ ਤੁਸੀਂ ਕਿਵੇਂ ਦਾ, ਤੁਹਾਨੂੰ ਕੀ ਇਸ ਇਸ ਉਮਰਾ ਨੰਗਲ ਮੇਲੇ ਤੋਂ ਉਮੀਦ ਹੈ ਔਰ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਸਾਨੂੰ ਵੀ ਜੀ, ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਮੇਲਾ, ਸੋ ਸਾਡੇ ਲਈ ਬੜਾ ਅ, ਅਜੀਬ ਸੀ ਵੀ ਅਸੀਂ ਪੰਜ ਸਾਲ ਮੇਲਾ ਨਹੀਂ ਕਰਾਇਆ ਡਿਊ ਟੂ ਕੋਵਿਡ, ਪਰ ਹੁਣ ਪੰਜ ਸਾਲਾਂ ਬਾਅਦ ਅਸੀਂ ਫੇਰ ਵਾਪਸ ਉੱਥੇ ਆ ਕੇ ਖੜੇ ਹਾਂ ਮੁਕਾਮ ਤੇ।
ਜੀ, ਕੋਵਿਡ ਕਰਕੇ ਨਾ। ਜੀ
ਤੇ ਮੇਰੇ ਲਈ ਤਾਂ ਬੜੀ you know ਮਾਣ ਵਾਲੀ ਗੱਲ ਹੈ ਕਿ ਮੇਰੇ ਫਾਦਰ ਇਨਵੋਲਵ ਨੇ ਇਸ ਲਹਿਰ ਦੇ ਵਿੱਚ, because ਜਿਹੜਾ ਇੱਥੋਂ ਦਾ ਯੂਥ ਹੈ ਸਾਰਾ ਬਾਹਰ ਜਾ ਰਿਹਾ ਹੈ।
ਜੀ ਜੀ
ਅ, ਮੈਂ ਸਗੋਂ ਬਾਹਰੋਂ ਵਾਪਸ ਆਇਆ ਅ, ਅਮਰੀਕਾ ਤੋਂ, ਪਰ ਮੈਨੂੰ ਇਹ ਹੁੰਦਾ ਕਿ ਆਪਾਂ ਯੂਥ ਤੇ ਕਲਚਰਲ ਪ੍ਰੋਗਰਾਮ ਨੂੰ ਪ੍ਰਮੋਟ ਜਿੰਨਾ ਕਰਾਂਗੇ ਤੇ ਉਨਾ ਹੀ ਜ਼ਿਆਦਾ ਲੋਕੀ ਵਾਪਸ ਆਉਣਗੇ।
ਹਾਂ ਬਿਲਕੁਲ ਜੀ। ਹਰ ਸਾਲ ਉਮਰਾ ਨੰਗਲ ਹੋਣਾ, ਉਮਰਾ ਨੰਗਲ ਦਾ ਮੇਲਾ ਹਰ ਸਾਲ ਹੋਣਾ ਚਾਹੀਦਾ ਔਰ ਹਰ ਸਾਲ ਤੁਹਾਡੀ ਡਿਊਟੀ ਜਿਹੜੀ ਇਸ ਸਾਲ ਕੁਝ ਹੋਰ ਹੈ, ਨੈਕਸਟ ਈਅਰ ਤੁਹਾਡੀ ਜ਼ਿੰਮੇਵਾਰੀ ਹੋਰ ਵਧੇਗੀ
ਹਾਂਜੀ, ਨਹੀਂ, ਬਿਲਕੁਲ, ਐਬਸੋਲੂਟਲੀ ਜੀ। ਸੋ ਅਸੀਂ ਅ, ਜਦੋਂ ਛੋਟੇ ਸੀਗੇ ਉਦੋਂ ਜ- ਬਹੁਤ ਘੱਟ ਕਰਦੇ ਹੁੰਦੇ ਸੀਗੇ ਇਨਵੋਲਵਮੈਂਟ, ਹਰ ਸਾਲ ਵੱਧਦੀ ਜਾਂਦੀ ਹੈ ਸਾਡੀ ਇਨਵੋਲਵਮੈਂਟ।
ਜੀ। ਜੀ ਚਲੋ, ਬੈਸਟ ਆਫ ਲੱਕ ਜੀ ਅੰਗਦ ਸੁਖਰਾਜ ਜੀ। ਤਾਂ ਪਰਮਰਾਜ ਸਿੰਘ ਉਮਰਾ ਨੰਗਲ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇਹ ਮੇਲਾ ਹਰ ਵਾਰ ਕਰਵਾਇਆ ਜਾ ਰਿਹਾ ਹੈ। ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਇੱਥੇ ਮੌਜੂਦ ਨੇ। ਪਰਮਰਾਜ ਸਿੰਘ ਉਮਰਾ ਨੰਗਲ, ਉਹਨਾਂ ਦੇ ਸਾਥੀ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ, ਹੋਬੀ ਧਾਲੀਵਾਲ ਵੀ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਕਰਵਾਏ ਜਾ ਰਹੇ ਨੇ। ਚੋਟੀ ਦੇ ਸਿੰਗਰ ਜਿਹੜੇ ਨੇ ਪਹੁੰਚਣਗੇ। ਅੱਜ ਕਲੱਬ ਦੀਆਂ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਨੇ, ਤਾਂ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਜਿਹੜੇ ਗਰਾਊਂਡ ਦੇ ਵਿੱਚ ਜਾ ਕੇ ਉਮਰਾ ਨੰਗਲ ਸਾਹਿਬ ਜਿਹੜੇ ਨੇ ਇਸ ਜਿਹੜਾ ਤਿਆਰੀਆਂ ਦਾ ਜਾਇਜ਼ਾ ਜਿਹੜਾ ਨੇ ਇਸ ਜਗ੍ਹਾ ਦੇ ਉੱਤੇ ਲਾ ਰਹੇ ਨੇ, ਤੇ ਇਸ ਜਗ੍ਹਾ ਦੇ ਉੱਤੇ ਚੋਟੀ ਦੇ ਜਿਹੜੇ ਖਿਡਾਰੀ ਨੇ ਉਹ ਇੱਥੇ ਆਪਣੀ ਹਾਜ਼ਰੀ ਲਵਾਉਣ ਦੇ ਲਈ ਇੱਥੇ ਪਹੁੰਚਦੇ ਨੇ। ਪਰਮਰਾਜ ਸਿੰਘ ਹੋਬੀ ਧਾਲੀਵਾਲ ਇਸ ਜਗ੍ਹਾ ਦੇ ਉੱਤੇ ਵੱਡਾ ਨਾਮ, ਤਾਂ ਹੋਬੀ ਧਾਲੀਵਾਲ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਹੋਬੀ ਧਾਲੀਵਾਲ ਸਾਹਿਬ ਇਸ ਜਗ੍ਹਾ ਦੇ, ਧਾਲੀਵਾਲ ਸਾਹਿਬ ਮੁਬਾਰਕਾਂ ਤੁਹਾਨੂੰ ਇੱਕ ਵਾਰੀ। ਤੁਸੀਂ ਪਿਛਲੇ ਪੰਜ ਸਾਲ ਨਹੀਂ ਸੀ ਇਹ ਮੇਲਾ ਹੋਇਆ, ਪਰ ਤੁਸੀਂ ਇਸ ਉਮਰਾ ਨੰਗਲ ਸਾਹਿਬ ਨਾਲ ਤਿਆਰੀਆਂ ਦੇ ਵਿੱਚ ਰੁੱਝੇ ਸੀਗੇ ਜੀ।
ਮਿਹਰਬਾਨੀ ਜੀ, ਤੁਹਾਨੂੰ ਵੀ ਮੁਬਾਰਕਾਂ, ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ, ਉਮਰਾ ਨੰਗਲ ਦੇ ਸਾਰੇ ਵਸਨੀਕਾਂ ਨੂੰ ਮੁਬਾਰਕਾਂ ਜਿਨ੍ਹਾਂ ਦੇ ਚਹੇਤਾ ਇਹ ਮੇਲਾ ਦੁਬਾਰਾ ਕਰਾਉਣ ਦਾ ਮੌਕਾ ਮਿਲਿਆ, ਸਬੱਬ ਬਣਿਆ ਤੇ ਖੁਸ਼ ਹਾਂ।
ਕੋਵਿਡ ਦੇ ਵਿੱਚ ਚਾਰ ਪੰਜ ਸਾਲ ਬ੍ਰੇਕ ਲੈ ਲਈ ਕਿਉਂਕਿ ਮਜਬੂਰੀ ਸੀਗੀ, ਨਹੀਂ ਸੀ ਕਰ ਸਕਦੇ, ਫਿਰ ਉਸ ਤੋਂ ਬਾਅਦ ਇਹ ਪਛੜ ਗਿਆ, ਪਰ ਹੁਣ ਜਦੋਂ ਇੱਕ ਵਾਰ ਫਿਰ ਜੁੜੇ ਹੋ ਤੁਸੀਂ ਤਾਂ ਕਿੰਨਾ ਕੁ ਉਤਸ਼ਾਹ ਪਹਿਲਾਂ ਨਾਲੋਂ ਜ਼ਿਆਦਾ?
ਪਹਿਲਾਂ ਨਾਲੋਂ ਚਾਅ ਸਾਨੂੰ ਤਾਂ ਜ਼ਿਆਦਾ ਤੇ ਕੋਈ ਗੱਲ ਨਹੀਂ, ਇਲਾਕੇ ਦੀ ਸੰਗਤ ਨੂੰ ਵੀ ਬਹੁਤ ਜ਼ਿਆਦਾ ਹੈ, ਪਰ ਆਉਣ ਦਿਓ, ਕੋਈ ਗੱਲ ਨਹੀਂ, ਫੇਰ ਮੇਲੇ ਹੋਣਗੇ, ਹੁਣ ਹੁੰਦੇ ਰਹਿਣਗੇ।
ਇਲਾਕੇ ਦੀ ਸੰਗਤ ਨੂੰ ਵੀ ਜ਼ਿਆਦਾ ਹੈ, ਅੱਜ ਕਬੱਡੀ ਦੇ ਟੂਰਨਾਮੈਂਟ ਅਕੈਡਮੀਆਂ ਖੇਡੀਆਂ, ਕੱਲ ਤੁਹਾਡੇ ਸਾਥੀ ਕਲਾਕਾਰ ਹੋਣੇ ਨੇ, ਕਿੰਨਾ ਕਿੰਨਾ ਨਾਲ ਤੁਹਾਡੀ ਗੱਲ ਹੋਈ ਹੈ ਔਰ ਕਿਹੜੇ ਕਿਹੜੇ ਦੇ?
ਗੁਲਾਬ ਸਿੱਧੂ ਹੋਣੀ ਆ ਰਹੇ ਨੇ, ਸੁਲਤਾਨਾ ਨੂਰਾ ਹੈ,
ਜੀ
ਫੇਰ ਸਾਡਾ ਕੰਬਲੀ ਵਾਲਾ ਯਾਰ ਹੈ ਕਨਵਰ ਗਰੇਵਾਲ।
ਤਾਂ ਬਿਲਕੁਲ ਇਸ ਪਾਸੇ ਕਬੱਡੀ ਦੇ ਜਿਹੜੇ ਸ਼ਾਨਦਾਰ ਮੈਚ ਤੇ ਜੌਹਰ ਦਿਖਾ ਰਹੇ ਨੇ ਕਬੱਡੀ ਦੇ ਪਲੇਅਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ, ਅਕੈਡਮੀਆਂ ਜਿਹੜੀਆਂ ਨੇ ਉਹ ਜਿਹੜੇ ਨੇ ਉਹ ਖੇਡ ਰਹੀਆਂ ਨੇ। ਤਾਂ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਸਰ, ਅਪੀਲ ਕੀ ਕਰਨਾ ਚਾਹੁੰਦੇ
ਜੁੜ ਕੇ ਰਹੋ ਮੇਲੇ ਨਾਲ, ਆ ਜਿਓ, ਅੱਜ ਵੀ ਆਇਓ, ਕੱਲ ਨੂੰ ਹੁਮ ਹੁਮਾ ਕੇ ਫੇਰ ਆਇਓ।
ਜੀ?
ਕੱਲ ਨੂੰ ਦੇਰ ਰਾਤ ਤੱਕ ਗਾਉਣ ਵਾਲੇ ਆਉਣਗੇ, ਬਹੁਤ ਆਉਣਗੇ, ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ ਉਹ ਤੋਂ ਬਿਨਾਂ ਵੀ ਬਹੁਤ ਆ ਰਹੇ ਨੇ, ਸੋ ਜ਼ਰੂਰ ਪਹੁੰਚਿਓ।
ਕੱਲ ਬਾਰਾਂ ਵਜੇ ਸ਼ੁਰੂ ਹੋ ਜਾਏਗਾ ਗਰਾਊਂਡ ਪੈਣ।
ਬਿਲਕੁਲ ਸਹੀ ਪੌਣੇ ਬਾਰਾਂ ਵਜੇ, ਕਿਉਂਕਿ ਪਹਿਲਾਂ
ਇੱਕ ਇਲਾਕੇ ਦੀ ਸੰਗਤ ਨੂੰ ਵਿਸ਼ਵਾਸ ਦਿਵਾ ਦਿਓ ਕਿ ਕੋਵਿਡ ਕਰਕੇ ਜਿਹੜੀ ਸਮੱਸਿਆ ਆਈ, ਪੰਜ ਸਾਲ ਬ੍ਰੇਕ ਵੱਜ ਗਈ, ਗਾਂਹ ਨਹੀਂ ਹੁਣ ਬ੍ਰੇਕ ਵੱਜੇਗੀ।
ਗਾਂਹ ਬਿਲਕੁਲ ਨਹੀਂ ਬ੍ਰੇਕ ਵੱਜੂਗੀ, ਬੇਫਿਕਰ ਰਹੋ। ਭਿੰਦਰ ਡੱਬ ਵਾਲੀ ਭਾਜੀ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਚਹੇਤੇ ਗਾਇਕ ਨੇ ਤਿੰਨੇ, ਹਰਿੰਦਰ ਸੰਧੂ ਔਰ ਮੁੰਡਾ ਬਰਾੜ, ਉਹ ਸਾਰੇ ਆ ਰਹੇ ਨੇ। ਪਹਿਲਾਂ ਮਾਹੀ ਨੰਗਲ, ਇਹ ਤਿੰਨੇ ਭਰਾ ਪਹਿਲਾਂ ਆ ਰਹੇ ਨੇ, ਉਸ ਤੋਂ ਬਾਅਦ ਫਿਰ ਚੀਨਾ ਹੈ, ਉਸ ਤੋਂ ਬਾਅਦ ਸੁਲਤਾਨਾ ਨੂਰਾ ਹੈ, ਫਿਰ ਕਨਵਰ ਗਰੇਵਾਲ ਹੈ ਤੇ ਆਪਣਾ ਗੁਲਾਬ ਸਿੱਧੂ ਹੈ। ਸਾਰੇ ਹੀ ਨੇ, ਜਿੰਨਿਆਂ ਦੀਆਂ ਫੋਟੋਜ਼ ਨੇ ਉਹਨਾਂ ਤੋਂ ਬਿਨਾਂ ਵੀ ਬਹੁਤ ਨੇ। ਤੁਸੀਂ ਜੁੜੇ ਰਹੋ, ਆ ਜਿਓ ਬਾਰਾਂ ਵਜੇ ਨੂੰ, ਰੋਟੀ ਰੂਟੀ ਖਾ ਕੇ ਆਇਓ ਚੰਗੇ ਢਿੱਡ ਭਰ ਕੇ, ਕਿਉਂਕਿ ਤੁਹਾਨੂੰ ਦਸ ਵਜੇ ਭੇਜਾਂਗੇ ਸ਼ਾਮ ਨੂੰ।
Thank you sir. ਤਾਂ ਪਰਮਰਾਜ ਸਿੰਘ ਉਮਰਾ ਨੰਗਲ ਦੇ ਕਰੀਬੀ ਸਾਥੀ ਤੇ ਇਹਨਾਂ ਦੇ ਹੋਬੀ ਧਾਲੀਵਾਲ, ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਹਮੇਸ਼ਾ ਹੋਬੀ ਧਾਲੀਵਾਲ ਦਾ ਰਿਹਾ ਹੈ। ਸਰਦਾਰ ਪਰਮਰਾਜ ਸਿੰਘ ਉਮਰਾ ਨੰਗਲ ਦੋ ਹਜ਼ਾਰ ਦੋ ਤੋਂ ਇਹ ਮੇਲਾ ਕਰਵਾਉਂਦੇ ਆ ਰਹੇ ਨੇ।
ਕਬੱਡੀ ਟੂਰਨਾਮੈਂਟ ਤੇ ਪਰ ਆਈਪੀਐਸ ਜਿਹੜੇ ਪਰਮਰਾਜ ਸਿੰਘ ਉਮਰਾ ਨੰਗਲ ਨੇ, ਉਹਨਾਂ ਦੇ ਵੱਲੋਂ ਜਿਹੜਾ ਸ਼ਹੀਦ ਸੁਖਦੇਵ ਸਿੰਘ ਉਮਰਾ ਨੰਗਲ ਮਲਟੀਪਰਪਸ ਸਪੋਰਟਸ ਸਟੇਡੀਅਮ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਪਹਿਲਾਂ ਉਮਰਾ ਨੰਗਲ ਜਿਹੜਾ ਜਿੱਥੇ ਦੂਸਰੇ ਸਟੇਡੀਅਮ ਦੇ ਵਿੱਚ ਇਹ ਮੈਚ ਹੁੰਦੇ ਸੀ, ਪਰ ਇਸ ਵਾਰ ਜਿਹੜਾ ਇਹ ਮੈਚ ਮੇਲਿਆਂ ਨੇ ਇਹ ਉਮਰਾ ਨੰਗਲ ਦੇ ਸਟੇਡੀਅਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਿੰਡ ਲੈਵਲ ਦੀਆਂ ਟੀਮਾਂ ਦੇ ਮੈਚ ਜਿਹੜੇ ਨੇ ਕਰਵਾਏ ਜਾ ਰਹੇ ਨੇ। ਉਸ ਤੋਂ ਬਾਅਦ ਇਸ ਤੋਂ ਬਾਅਦ ਜਿਹੜੇ ਮੈਚ ਨੇ ਉਹ ਚੋਟੀ ਦੀਆਂ ਅਕੈਡਮੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕਰਵਾਏ ਜਾਣਗੇ। ਔਰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਉਮਰਾ ਨੰਗਲ ਦਾ ਮੇਲਾ ਪੂਰੇ ਦੇ ਪੰਜਾਬ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਸਿੱਧ ਹੈ ਔਰ ਕਬੱਡੀ ਦੀਆਂ ਚੋਟੀ ਦੀਆਂ ਟੀਮਾਂ ਜਿਹੜੀਆਂ ਨੇ ਇੱਥੇ ਆਪਣੇ ਜਿਹੜੇ ਜੋਹਰ ਦਿਖਾਉਂਦੀਆਂ ਨੇ, ਚੋਟੀ ਦੇ ਜਿਹੜੇ ਮੁਕਾਬਲੇ ਇਸ ਜਗ੍ਹਾ ਦੇ ਉੱਤੇ ਹੁੰਦੇ ਨੇ। ਤਾਂ ਇਹ ਮੇਲਾ ਅਠਾਰਵਾਂ ਮੇਲਾ ਹੈ, ਕਿਉਂਕਿ ਕੋਵਿਡ ਦੇ ਕਾਰਨ ਦੋ ਹਜ਼ਾਰ ਉੱਨੀ ਦੇ ਵਿੱਚ ਉਮਰਾ ਨੰਗਲ ਪਰਿਵਾਰ ਵੱਲੋਂ ਮੇਲਾ ਜਿਹੜਾ ਸੀ ਟਰਸਟ ਵੱਲੋਂ ਨਹੀਂ ਕਰਵਾਇਆ ਗਿਆ ਤੇ ਫਿਰ ਚਾਰ ਪੰਜ ਸਾਲ ਇਹ ਮੇਲਾ ਨਹੀਂ ਹੋਇਆ, ਪਰ ਇਲਾਕੇ ਦੇ ਲੋਕਾਂ ਦੀ ਜਿਹੜੀ ਪੁਰਜੋਰ ਮੰਗ ਸੀਗੀ ਤੇ ਹੁਣ ਉਮਰਾ ਨੰਗਲ ਪਰਮਰਾਜ ਸਿੰਘ ਉਮਰਾ ਨੰਗਲ ਨੇ ਇੱਕ ਵਾਰ ਫਿਰ ਐਫਰਟ ਕੀਤਾ ਤੇ ਅਠਾਰਾਂ ਅਠਾਰਵਾਂ ਜਿਹੜਾ ਉਮਰਾ ਨੰਗਲ ਦਾ ਮੇਲਾ ਹੈ ਉਹ ਇਸ ਜਗ੍ਹਾ ਦੇ ਉੱਤੇ ਸ਼ੁਰੂ ਫਿਰ ਕਰਵਾਇਆ ਗਿਆ ਤੇ ਇਲਾਕੇ ਦੇ ਲੋਕਾਂ ਨੂੰ ਉਮੀਦ ਹੈ ਕਿ ਇਹ ਮੇਲਾ ਹਰ ਸਾਲ ਇਸੇ ਤਰ੍ਹਾਂ ਹੀ ਕਰਵਾਇਆ ਜਾਏਗਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਉਮਰਾ ਨੰਗਲ, ਅੰਮ੍ਰਿਤਸਰ।